ਤੇ ਜਦੋਂ ਕਦੇ ਪਾਣੀ ਦੀ ਗੱਲ ਹੁੰਦੀ ਹੈ ਨਾ, ਤੇ ਅਸੀਂ ਜਿਹੜੇ ਪੰਜਾਬੀ ਆ ਥੋੜ੍ਹੇ ਜਿਹੇ ਅਸਹਿਜ ਵੀ ਹੋ ਜਾਂਦੇ ਹਾਂ, ਚਿੰਤਤ ਹੋ ਜਾਂਦੇ ਹਾਂ ਪਾਣੀ ਦੀ ਗੱਲ ਨੂੰ ਲੈ ਕੇ। ਤੇ ਮਿੰਟੂ ਜੀ ਕਹਿੰਦੇ ਕਿ ਕੇਂਦਰ ਵਾਲੇ ਇੱਕ ਨਹਿਰ ਕੱਢ ਰਹੇ ਆ ਤੇ ਨਹਿਰ ਇਸ ਵਾਰੀ ਇੱਧਰ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਵਾਲੇ ਪਾਸੇ ਨੂੰ ਕੱਢਣੀ ਹੈ। ਥੋੜ੍ਹਾ ਜਿਹਾ ਦੱਸਿਓ ਕਿਹੜੀ ਨਹਿਰ ਹੈ, ਕਿਹੜਾ ਪਾਣੀ ਹੈ ਤੇ ਕਿਸ ਤਰ੍ਹਾਂ ਇੱਧਰ ਨੂੰ ਆਉਣਾ, ਉਹਦਾ ਫਾਇਦਾ ਹੋਣਾ, ਨੁਕਸਾਨ ਹੋਣਾ।
ਉਹ ਇੱਕ ਨਾ ਗਾਣਾ ਸੀਗਾ ਇੱਕ ਹਿੰਦੀ ਫਿਲਮ ਦਾ, ਪੁਰਾਣੀ ਫਿਲਮ ਦਾ, ਪਾਨੀ ਰੇ ਪਾਨੀ ਤੇਰਾ ਰੰਗ ਕੈਸਾ, ਜਿਸਮੇਂ ਮਿਲਾਓ ਉਸ ਰੰਗ ਜੈਸਾ।
ਬਿਲਕੁਲ।
ਤਾਂ ਗੱਲ ਇਹ ਆ ਕਿ ਪਾਣੀ ਦੇ ਰੰਗ ਵੀ ਦੇਖੀਏ ਤਾਂ ਕਈ ਹੁੰਦੇ ਆ। ਹੁਣ ਕਿਤੇ ਉਹ ਸਿਆਸੀ ਰੰਗ ਹੈ ਪਾਣੀ ਦਾ ਕਿਤੇ ਪਾਣੀ ਦਾ ਰੰਗ ਇਹ ਆ ਕਿ ਉਹਦੇ 'ਚ ਖੂਨ ਹੀ ਇੰਨਾ ਮਿਲਿਆ ਪਿਆ, ਗੱਲਾਂ ਹੀ ਛੱਡ ਦੋ, ਲਾਲ ਹੋਇਆ ਪਿਆ
ਜੀ, ਜੀ।
ਇਹ ਜਿਹੜੀ ਤੁਸੀਂ ਨਹਿਰ ਦੀ ਕਹਾਣੀ ਆਰੰਭ ਕੀਤੀ ਆ ਨਾ, ਕਮਾਲ ਮੈਂ ਇਸ ਗੱਲੋਂ ਮੰਨਦਾ ਵਾਂ ਕਿ ਪੰਜਾਬ ਦੇ ਵਿੱਚ ਇਹਨਾਂ ਚੀਜ਼ਾਂ ਦੀ ਕਿਤੇ ਚਰਚਾ ਨਹੀਂ ਲੱਭੇਗੀ ਤੁਹਾਨੂੰ। ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਤੇ ਗੱਲ ਕਰਨੀ ਹੋਵੇਗੀ ਤੇ ਤੁਹਾਨੂੰ ਸ਼ਾਇਦ ਟਾਈਮ ਕੱਢ ਕੇ ਪਹਿਲਾਂ ਗੂਗਲ ਕਰਨਾ ਪਊ, ਫਿਰ ਮੈਪ ਲੱਭਣੇ ਪੈਣਗੇ ਕਿ ਕਹਾਣੀ ਕੀ ਆ।
ਜੀ ਜੀ।
ਦਰਅਸਲ ਕੀ ਆ ਕਿ ਅੰਤਮ ਛੂਹਾਂ ਦਿੱਤੀਆਂ ਜਾ ਰਹੀਆਂ ਨੇ ਇਸ ਪ੍ਰੋਜੈਕਟ ਨੂੰ। ਤੁਹਾਨੂੰ ਯਾਦ ਹੋਣਾ ਕਿ ਇਹਨਾਂ ਨੇ ਪਾਕਿਸਤਾਨ ਦੇ ਨਾਲ ਜਿਹੜਾ Indus Waters Treaty ਵਾਲਾ ਚੈਪਟਰ ਸੀਗਾ, ਉਹ ਕਲੋਜ਼ ਕੀਤਾ ਸੀਗਾ Operation Sindoor ਤੋਂ ਬਾਅਦ।
ਸਿੰਦੂਰ ਵੇਲੇ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਸ ਯੋਜਨਾ ਨੂੰ ਹੋਰ ਸ਼ਿੱਦਤ ਦੇ ਨਾਲ ਇਹਨਾਂ ਨੇ ਅੱਗੇ ਵਧਾਉਣਾ ਸ਼ੁਰੂ ਕਰਤਾ। ਇਹਨੂੰ ਬੋਲਦੇ ਆ ਜਿਵੇਂ ਆਪਾਂ ਕਹਿ ਲਈਏ ਇੰਟਰ ਬੇਸਨ ਜਲ ਤਬਾਦਲਾ ਪ੍ਰੋਜੈਕਟ।
ਜੀ।
ਠੀਕ ਹੈ ਸਾਹਿਬ, ਮਤਲਬ ਇਹਨਾਂ ਦਾ ਜਿਹੜਾ ਹੁਣ ਸਿੰਪਲ, ਇਹਨੂੰ ਸਿੰਪਲੀਫਾਈ ਕਰ ਲਈਏ ਆਪਾਂ ਕਿ ਜੰਮੂ ਕਸ਼ਮੀਰ ਵਾਲੀ ਸਾਈਡ ਤੋਂ ਚਨਾਬ ਆ ਜਿਹੜਾ ਹੈਗਾ ਨਾ ਦਰਿਆ ਚਨਾਬ, ਵੀ ਚਨਾਬ ਚੋਂ ਇਹਨਾਂ ਨੇ ਇੱਕ ਨਹਿਰ ਕੱਢਣੀ ਆ, ਸ਼ਾਇਦ 117 ਕਿਲੋਮੀਟਰ, 113 ਕਿਲੋਮੀਟਰ ਵੀ ਸੁਰੰਗ ਰਾਹੀਂ, ਪਹਾੜਾਂ ਰਾਹੀਂ ਉਹ ਲਿਆ ਕੇ ਤੇ ਫਿਰ ਰਾਵੀ, ਸਤਲੁਜ ਤੇ ਬਿਆਸ, ਇਹਦੇ ਜ਼ਰੀਏ ਫਿਰ ਉਹ ਪਾਣੀ ਗਾਂਹ ਰਾਜਸਥਾਨ, ਹਰਿਆਣਾ, ਪੰਜਾਬ ਇਹਨਾਂ ਨੂੰ ਦਿੱਤਾ ਜਾਣਾ।
ਜੀ, 13 ਕਿਲੋ। ਹਾਂਜੀ। ਜੀ।
ਤੇ ਇਹਦੇ ਤੇ ਤੁਸੀਂ ਵੇਖੋ ਕਿ ਮਾਨ ਸਾਹਿਬ ਵੀ ਬੜੇ ਬਾਗੋ ਬਾਗ ਹੁੰਦੇ ਆ। ਜਿਵੇਂ ਗਾਣਾ ਸੀ ਨਾ, ਕੀ ਹਾਲ ਸੋਹਣਿਆ ਤੇਰਾ ਬਾਗੋ ਬਾਗ ਸੋਹਣੀਏ, ਇਹ ਬੜੇ ਬਾਗੋ ਬਾਗ ਹੁੰਦੇ ਆ ਕਿ ਹਾਂਜੀ ਹਾਂਜੀ ਸਾਨੂੰ ਪਾਣੀ ਦੇ ਦਿਓ ਜੀ, ਸਾਨੂੰ ਕੀ ਇਤਰਾਜ਼ ਹੈ, ਉਹਨਾਂ ਨੂੰ ਲਿਆ ਕੇ ਦੇ ਦਿਓ ਜੀ, ਸਾਨੂੰ ਕੀ ਇਤਰਾਜ਼ ਆ।
ਜੀ।
ਹੁਣ ਉਸ ਪ੍ਰੋਜੈਕਟ ਨੂੰ ਅੰਤਮ ਛੂਹਾਂ ਦਿੱਤੀਆਂ ਜਾ ਰਹੀਆਂ। ਹਾਲਾਂਕਿ ਮੇਰਾ ਮੰਨਣਾ ਇਹ ਆ ਕਿ ਭਾਈ ਇਹ ਤੇ ਕਹਿ ਰਹੇ ਨੇ ਕਿ ਇਹ 2-3 ਸਾਲ ਦੇ ਵਿੱਚ ਅਸੀਂ ਪ੍ਰੋਜੈਕਟ ਮੁਕੰਮਲ ਕਰਨਾ ਹੈ ਤੇ ਇਸ ਦਹਾਕੇ ਦੇ ਅੰਤ ਤੱਕ ਇਹਨੂੰ ਪਾਣੀ ਨੂੰ ਵਗਾ ਦੇਣਾ।
ਹੂੰ।
ਪਰ ਇੰਡੀਆ ਹੈ ਸਭ, ਮੈਂ ਤੇ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਇਹ ਮੰਨਦਾ ਕਿ ਜੋ ਠੋਸ ਤੌਰ ਤੇ ਇਹਨਾਂ ਨੇ ਕਹਿ ਦਿੱਤਾ ਉਸੇ ਤਰ੍ਹਾਂ ਉਸੇ ਸਮੇਂ ਦੇ ਦੌਰਾਨ ਹੀ ਵਾਪਰ ਜਾਊਗਾ।
ਜੀ, ਉਹ ਇੰਨਾ ਜਲਦੀ ਕੋਈ ਪ੍ਰੋਜੈਕਟ ਪੂਰਾ ਹੋ ਜਾਵੇ, ਉਹ ਵੀ ਐਡਾ ਵੱਡਾ ਪ੍ਰੋਜੈਕਟ।
ਬਿਲਕੁਲ, ਪਰ ਸਾਨੂੰ ਪੰਜਾਬੀਆਂ ਨੂੰ ਇਹਦੇ ਤੇ ਇੱਕ ਚਿੰਤਨ ਦੀ ਜ਼ਰੂਰਤ ਸੀ।
ਹੂੰ।
ਮਾਨ ਸਾਹਿਬ ਤੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪ ਹੀ ਤੁਹਾਨੂੰ ਪਤਾ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ, ਉਹਨਾਂ ਤੋਂ ਸਿਆਣਾ ਬੰਦਾ ਹੈ ਹੀ ਨਹੀਂ ਕੋਈ ਉਹਨਾਂ ਦੀ ਨਜ਼ਰ ਦੇ ਵਿੱਚ।
ਹੂੰ।
ਉਹ ਆਪ ਹੀ ਬਸ ਇਹੋ ਜਿਹੇ ਮਾਮਲਿਆਂ ਦੇ ਵਿੱਚ ਕਹਿ ਦਿੰਦੇ ਕਿ ਹਟ ਪਿੱਛੇ।
ਜੀ।
ਵੈਸੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਅਫਸਰਸ਼ਾਹੀ ਨੇ ਹੁਣ ਇਹਨਾਂ ਨੂੰ ਤੇ ਜਿਹੜੀਆਂ ਫੈਕਚੁਅਲੀ ਲਿਖਤਾਂ ਹੁੰਦੀਆਂ ਨੇ, ਲੱਭਤਾਂ ਹੁੰਦੀਆਂ ਨੇ ਭਾਸ਼ਣ ਦੀਆਂ, ਉਹ ਤੇ ਦੇਣੀਆਂ ਹੀ ਬੰਦ ਕਰ ਦਿੱਤੀਆਂ ਨੇ, ਕਿਉਂਕਿ ਉਹ ਕਹਿੰਦੇ ਕਿ ਮੇਰੇ ਤੋਂ ਸਿਆਣਾ ਤਾਂ ਕੋਈ ਹੈ ਹੀ ਨਹੀਂ।
ਹੂੰ।
ਉਹ ਕਹਿੰਦੇ ਬਈ ਚਲੋ ਠੀਕ ਹੈ ਭਾਈ, ਠੀਕ ਹੈ, ਤੁਸੀਂ ਚਲਾਈ ਚੱਲੋ ਕੰਮ।
ਹੂੰ ਜੀ। ਹੂੰ।
ਤਾਂ ਹੀ ਤਾਂ ਭੁੱਲ ਜਾਂਦੇ ਆ ਨਾ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਦੇ ਕਦੇ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਤੇ ਆਪਣੀ ਸਿਆਣਪ ਦੇ ਨਾਲ ਪਹਿਲਾਂ ਹੀ ਕਹਿ ਦਿੱਤਾ ਕਿ ਸਾਨੂੰ ਕੀ ਇਤਰਾਜ਼ ਹੈ।
ਹੂੰ।
ਪਰ ਗੱਲ ਇਹ ਹੈ ਕਿ ਅਸੀਂ ਆਪਣੇ ਦਰਿਆਵਾਂ ਨੂੰ ਇੱਕ ਚੈਨਲ ਬਣਾ ਕੇ ਉਹਨਾਂ ਨੂੰ ਪਾਣੀ ਦੇਣ ਜਾ ਰਹੇ ਹਾਂ, ਦਾ ਮਤਲਬ ਇਹ ਹੈ ਕਿ ਮੋਹਰ ਤੇ ਨਹੀਂ ਲੱਗ ਜਾਏਗੀ ਮੁੜ ਕੇ।
ਹੂੰ।
ਰਾਈਪੇਰੀਅਨ ਪ੍ਰਿੰਸੀਪਲ ਜਾਂ ਉਹ ਜਿਹੜੀਆਂ ਸਾਡੀਆਂ ਹੱਕ ਰਸੀ ਵਾਲੀਆਂ ਗੱਲਾਂ ਨੇ, ਉਹ ਤੇ ਪਾਸੇ ਹੀ ਹੋ ਜਾਣ।
ਜੀ, ਉਹ ਸਿੱਧੀ ਉਹਨਾਂ ਦੀ ਅਸੀਂ ਪਹੁੰਚ ਆ ਜਾਈਏ।
ਅਸੀਂ ਤੇ ਹਾਂਜੀ, ਅਸੀਂ ਤੇ ਮਤਲਬ ਕਿ ਦੂਜੇ ਪਾਸਿਓਂ ਵੀ
ਹੂੰ।
ਲਿਆ ਕੇ ਪਾਣੀ ਦੇਣ ਦਾ ਇੱਕ ਰਸਤਾ ਬਣਾ ਰਹੇ ਹਾਂ। ਇਹ
ਤੇ ਫਿਰ ਅਸੀਂ ਰੌਲਾ ਪਾਵਾਂਗੇ ਵੀ ਸਾਡੇ ਕੋਲ ਹੋ ਕੇ ਅੱਗੇ ਨੂੰ ਜਾਂਦਾ ਹੈ।
ਹਾਂਜੀ, ਉਹ ਤੇ ਫਿਰ ਬਾਅਦ ਦੀਆਂ ਗੱਲਾਂ ਹੈਗੀਆਂ, ਉਹ ਤੇ ਰੌਲੀ ਤੇ ਉਹ ਤੇ ਰੌਲੇ ਚੱਲਦੇ ਹੀ ਰਹਿੰਦੇ ਆ। ਸੋ ਇਸ ਦੇ ਤੇ ਮੇਰੇ ਖਿਆਲ ਨਾਲ ਪੰਜਾਬ ਨੂੰ ਬਹੁਤ ਵੱਡੀ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ ਮਾਹਰਾਂ ਦੀ ਕਿ ਕੀ ਸਾਨੂੰ ਇਹਦੇ ਚੋਂ ਫਾਇਦਾ ਹੈ, ਜੇ ਸਾਡਾ ਕੋਈ ਮਤਲਬ ਕਿ ਫਾਇਦਾ ਘੱਟ ਹੈ, ਨੁਕਸਾਨ ਜ਼ਿਆਦਾ ਹੈ,
ਹੂੰ। ਹੂੰ।
ਤਾਂ ਸਾਨੂੰ ਇਸ ਯੋਜਨਾ ਨੂੰ ਫਿਰ ਦੂਸਰੇ ਤਰੀਕੇ ਨਾਲ ਲੈਣ ਦੀ ਲੋੜ ਹੈ।
ਬਿਲਕੁਲ, ਫਿਰ ਦੁਬਾਰਾ ਸੋਚਣਾ ਚਾਹੀਦਾ।
ਪਰ ਮਾਨ ਸਾਹਿਬ ਤੇ ਤੁਹਾਨੂੰ ਪਤਾ ਹੀ ਆ, ਉਹ ਤੇ ਹਰੀ ਝੰਡੀ ਦੇ ਰਹੇ ਆ।
ਹੂੰ।
ਤਾਂ ਚੰਗਾ ਹੋਵੇ ਕਿ ਇਹਦੇ ਤੇ ਇੱਕ ਵੱਖਰੀ ਜਿਹੜੀ ਹਾਈ ਪਾਵਰ ਕਮੇਟੀ ਬਿਠਾ ਲਈ ਜਾਵੇ, ਉਹ ਕੰਮ ਕਰੇ, ਉਹ ਦੇਖੇ ਕਿ ਕੀ ਇਹ ਸਾਡੇ ਪੰਜਾਬ ਦੇ ਹਿੱਤ ਲਈ ਚੰਗਾ ਹੈ ਫੈਸਲਾ, ਮਾੜਾ ਹੈ।
ਜੀ ਜੀ।
ਤਾਂ ਫਿਲਹਾਲ ਹਾਲੇ ਵੈਸੇ ਉਹਦਾ ਮੈਨੂੰ ਲੱਗਦਾ ਕਿ ਇਹ ਇੰਨਾ ਛੇਤੀ ਛੇਤੀ ਪੂਰਾ ਹੋਣ ਵਾਲਾ ਪ੍ਰੋਜੈਕਟ ਨਹੀਂ, ਜਿਤਨਾ ਤੁਸੀਂ ਕਿਹਾ ਕਿ ਟਾਈਮ ਲੱਗੇਗਾ, ਪਰ ਤਿਆਰੀਆਂ ਉੱਦਾਂ ਹੈਗੀਆਂ ਨੇ, ਅੰਤਮ ਛੂਹਾਂ ਦਿੱਤੀਆਂ ਜ਼ਰੂਰ ਜਾ ਰਹੀਆਂ ਨੇ।
ਜੀ। ਬਿਲਕੁਲ ਜੀ, ਬਿਲਕੁਲ। ਮਿਹਰਬਾਨੀ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਬਈ ਕਿਤੇ ਮੀਂਹ ਪਿਆ ਤੇ ਕਿਤੇ ਗੜੇ ਵੀ ਪਏ, ਇਹਦਾ ਮਤਲਬ ਇਹ ਹੈ ਕਿ ਭਈ ਮੌਸਮ ਤੇ ਹੋਰ ਅਜੇ ਬਦਲੇਗਾ ਫਿਰ ਇਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਜ਼ੋਰਾਵਰ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਕੱਲ੍ਹ ਨੂੰ ਕਹਿਣਗੇ ਕਿ ਪੰਜਾਬ ਵੀ ਹਰਿਆਣੇ ਨੂੰ ਪਾਣੀ ਦੇਵੇ ਕਹਿੰਦੇ।
ਇਹ ਪ੍ਰੋਜੈਕਟ ਪੰਜਾਬ ਗੌਰਮੈਂਟ ਇਸ ਨੂੰ ਰੋਕ ਸਕਦੀ ਹੈ ਜੀ? ਕੁਐਸਚਨ ਪੁੱਛ ਰਹੇ ਨੇ ਰਕੇਸ਼ ਕੁਮਾਰ ਜੀ। ਜਿਵੇਂ ਤੁਸੀਂ ਦੱਸ ਰਹੇ ਹੋ ਤੇ ਹਾਮੀ ਭਰਤੀ ਹੈ।
ਨਹੀਂ ਦੇਖੋ, ਤੁਹਾਡੇ ਬਿਲਕੁਲ ਇਹ ਤੇ ਕਹਿ ਰਹੇ ਨੇ, ਮਾਨ ਸਾਹਿਬ ਦੀਆਂ ਕੁਝ ਸਟੇਟਮੈਂਟਾਂ ਤੁਸੀਂ ਦੇਖੋ ਨਾ, ਇਹ ਤੇ ਕਹਿ ਰਹੇ ਨੇ ਕਿ ਬਈ ਸਿੰਧੂ ਜਲ ਨਦੀ ਉਹ ਲਿਆਓ ਪਾਣੀ ਸਾਨੂੰ ਦਿਓ, ਅਸੀਂ ਵੀ ਵਰਤੀਏ, ਉਹ ਵੀ ਵਰਤਣ, ਸਾਨੂੰ ਕੀ ਇਤਰਾਜ਼ ਹੈ, ਪਰ ਸਾਡੇ ਕੋਲ ਪਾਣੀ ਆਪਣਾ ਹੈ ਨਹੀਂਗਾ, ਵਗੈਰਾ ਵਗੈਰਾ।
ਜੀ। ਹੂੰ।
ਗੱਲ ਤਾਂ ਅਸਲ ਦੇ ਵਿੱਚ ਜਦੋਂ ਵੀ ਸ਼ੁਰੂ ਹੁੰਦੀ ਹੈ ਕਿ ਬਈ ਰਾਈਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਜੋ ਮਾਲਕਾਨਾ ਹੱਕ ਹੈ ਉਹ ਕਿਹਦਾ?
ਜੀ।
ਸਾਨੂੰ ਕਸ਼ਮੀਰ ਦਾ ਵੀ ਫਿਰ ਵੇਖਣਾ ਪਊਗਾ ਨਾ ਕਿ ਅਸੀਂ ਜਿਨ੍ਹਾਂ ਤੋਂ ਲਿਆ ਰਹੇ ਹਾਂ ਪਾਣੀ।
ਹੂੰ।
ਔਰ ਦੂਜੇ ਇਹ ਹੈ ਕਿ ਪਾਕਿਸਤਾਨ ਦੇ ਨਾਲ ਸੰਬੰਧਾਂ ਦੀ ਜਿੱਥੋਂ ਤੱਕ ਗੱਲ ਹੈ ਕਿ ਕੌਮਾਂਤਰੀ ਪੱਧਰ ਤੱਕ ਇਹ ਮਾਮਲਾ ਜਾਏਗਾ, ਕੋਈ ਛੋਟਾ ਮਾਮਲਾ ਤੇ ਹੈ ਨਹੀਂਗਾ।
ਹੂੰ। ਜੀ।
ਇਸ ਕਰਕੇ ਮੇਰੇ ਖਿਆਲ ਦੇ ਨਾਲ ਇੰਡੀਆ ਦਾ ਪਹਿਲਾਂ ਤੇ ਇਹ ਦੇਖਣਾ ਹੋਏਗਾ ਕਿ ਜੋ ਪਾਕਿਸਤਾਨ ਦੇ ਨਾਲ ਚੱਲਦਾ ਪਿਆ ਕਲੇਸ਼ ਇਹ ਕਿੰਨਾ ਕੁ ਲੰਮਾ ਚੱਲੇਗਾ।
ਹੂੰ।
ਕੱਲ੍ਹ ਨੂੰ ਹੋ ਸਕਦਾ ਕੋਈ ਦੋਵਾਂ ਪਾਸਿਆਂ ਦੀ ਰਜੀਮ ਬਦਲ ਜਾਵੇ, ਦੋਵਾਂ ਪਾਸਿਆਂ ਦੇ ਸੰਬੰਧ ਜਿਹੜੇ ਉਹ ਅੱਛੇ ਹੋ ਜਾਣ, ਫਿਰ ਇਸ ਪ੍ਰੋਜੈਕਟ ਦਾ ਕੀ ਭਵਿੱਖ ਹੈ?
ਜੀ। ਹੂੰ। ਹਾਂ, ਫਿਰ ਉਹ ਸੰਧੀ ਸਮਝੌਤੀ ਫੇਰ ਸ਼ੁਰੂ ਹੋ ਜੇ ਨਾ।
ਹਾਂਜੀ, ਉਹ ਤਾਂ ਜਿਹੜਾ ਵਾਫਰ ਪਾਣੀ ਜਾਂਦਾ ਹੈ ਉਹਨੂੰ ਯੂਟੀਲਾਈਜ਼ ਕੀਤਾ ਜਾ ਸਕਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਪਰ ਕਿਉਂਕਿ ਆਪਣੀ ਐਕਸਪਰਟੀ ਨਹੀਂ ਹੈ ਸੁਖਮ ਸਾਹਿਬ, ਇਮਾਨਦਾਰੀ ਨਾਲ ਕਹੀਏ ਤਾਂ ਜਿਹੜੇ ਐਕਸਪਰਟੀ ਰੱਖਦੇ ਐਕਸਪਰਟ ਆ ਉਹਨਾਂ ਦੇ ਆਧਾਰ ਤੇ ਇੱਕ ਕਮੇਟੀ ਦਾ ਗਠਨ ਕਰ ਲਿਆ ਜਾਣਾ ਚਾਹੀਦਾ, ਕੋਈ ਮਾੜੀ ਗੱਲ ਨਹੀਂ ਹੈ।
ਹੂੰ। ਜੀ। ਬਿਲਕੁਲ, ਬਾਅਦ ਦੇ ਵਿੱਚ ਫਿਰ ਕਿਤੇ ਖਤਾ ਖਾਣ ਨਾਲੋਂ ਚੰਗਾ ਹੁੰਦਾ ਕਿ ਪਹਿਲਾਂ ਸਲਾਹ ਲਈ ਜਾਵੇ।
ਤੇ ਅੱਗੇ ਖਤਾ ਖਾਧੀਆਂ ਨੇ, ਉਹ ਕਹਿੰਦੇ ਨਹੀਂ ਹੁੰਦੇ, ਇੱਕ ਸ਼ੇਰ ਆ ਕਿ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ।
ਹੂੰ।
ਤਾਂ ਮਤਲਬ ਕਿ ਕਈ ਵਾਰ ਲਮਹੇ ਜਿਹੜੀ ਹੈ ਖਤਾ ਖਾਂਦੇ ਨੇ, ਕਰਦੇ ਨੇ, ਤਾਂ ਫਿਰ ਉਹਦੀ ਸਜ਼ਾ ਸਦੀਆਂ ਨੂੰ ਭੁਗਤਣੀ ਪੈਂਦੀ ਹੈ।
ਬਿਲਕੁਲ। ਜੀ।
ਔਰ ਪੰਜਾਬ ਨੇ ਭੁਗਤੀ ਵੀ ਆ ਲੀਡਰਸ਼ਿਪਾਂ ਦੀ ਜਿਹੜੀ ਕਿਤੇ ਉਸ ਵੇਲੇ ਅਵੇਸਲੇਪਣ ਦੇ ਵਿੱਚ ਕੀਤੀ ਗਲਤੀ ਜਿਹੜੀ ਆ ਨਾ, ਉਹ ਅੱਜ ਬੜੀ ਮਹਿੰਗੀ ਢੁੱਕ ਰਹੀ ਆ ਪੰਜਾਬ ਨੂੰ ਕਈ ਮੁੱਦਿਆਂ 'ਚ, ਜੇ ਤੁਸੀਂ ਵੇਖੋਗੇ ਤਾਂ।
ਬਿਲਕੁਲ। ਹੂੰ। ਜੀ ਜੀ। ਤੇ ਜਦੋਂ ਕਦੇ ਪਾਣੀ ਦੀ ਗੱਲ ਹੁੰਦੀ ਹੈ ਨਾ, ਤੇ ਅਸੀਂ ਜਿਹੜੇ ਪੰਜਾਬੀ ਹਾਂ ਥੋੜ੍ਹੇ ਜਿਹੇ ਅਸਹਿਜ ਵੀ ਹੋ ਜਾਂਦੇ ਹਾਂ, ਚਿੰਤਤ ਹੋ ਜਾਂਦੇ ਹਾਂ ਪਾਣੀ ਦੀ ਗੱਲ ਨੂੰ ਲੈ ਕੇ। ਤੇ ਮਿੰਟੂ ਜੀ ਕਹਿੰਦੇ ਕਿ ਕੇਂਦਰ ਵਾਲੇ ਇੱਕ ਨਹਿਰ ਕੱਢ ਰਹੇ ਆ।